ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗਉੜੀ ਬਾਵਨ ਅੱਖਰੀ ਮਹਲਾ ਪੰਜਵਾਂ। ਪੌੜੀ। ਗੰਗਾ ਗਿਆਨ ਨਹੀਂ ਸੁਖ ਬਾਤਿਓ, ਅਨਿਕ ਜੁਗਤ ਸ਼ਾਸਤਰ ਕਰ ਪਾਤਿਓ। ਗਿਆਨੀ ਸੋਇ ਜਾ ਕੈ ਦ੍ਰਿੜ ਸੋਊ, ਕਹਿਤ ਸੁਣਤ ਕਛ ਜੋਗ ਨ ਹੋਊ। ਗਿਆਨੀ ਰਹਿਤ ਆਗਿਆ ਦ੍ਰਿੜ ਜਾ ਕੈ, ਉਸਨ ਸੀਤ ਸਮਸਰ ਸਭ ਤਾਕੈ। ਗਿਆਨੀ ਤਤ ਗੁਰਮੁਖ ਵਿਚਾਰੀ, ਨਾਨਕ ਜਾ ਕੋ ਕਿਰਪਾ ਧਾਰੀ। ਗੰਗਾ ਗਿਆਨ ਨਿਰੀਆਂ ਮੂੰਹ ਦੀਆਂ ਗੱਲਾਂ ਨਾਲ ਹਾਸਲ ਨਹੀਂ ਹੁੰਦਾ ਅਤੇ ਸ਼ਾਸਤਰਾਂ ਦੀਆਂ ਅਨੇਕਾਂ ਯੁਕਤੀਆਂ ਰਾਹੀਂ ਵੀ ਇਸ ਨੂੰ ਹਾਸਲ ਨਹੀਂ ਕੀਤਾ ਜਾ ਸਕਦਾ। ਅਸਲ ਵਿੱਚ ਗਿਆਨੀ ਉਹੀ ਹੈ ਜਿਸ ਦੇ ਚਿੱਤ ਵਿੱਚ ਪਰਮਾਤਮਾ ਵਸਦਾ ਹੈ। ਸਿਰਫ ਕਹਿਣ ਸੁਣਨ ਨਾਲ ਹੀ ਬੰਦਾ ਕਿਸੇ ਲਾਇਕ ਨਹੀਂ ਬਣਦਾ। ਗਿਆਨੀ ਉਹੀ ਹੈ ਜੋ ਪਰਮਾਤਮਾ ਦੀ ਆਗਿਆ ਮੰਨਣ ਲਈ ਸਦਾ ਤਿਆਰ ਰਹਿੰਦਾ ਹੈ। ਉਸ ਨੂੰ ਦੁੱਖ ਦੀ ਘੜੀ ਅਤੇ ਸੁੱਖ ਦਾ ਵੇਲਾ ਇੱਕੋ ਜਿਹਾ ਮਹਿਸੂਸ ਹੁੰਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਿਸ ਉੱਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਜੋ ਗੁਰਮੁਖ ਬਣ ਕੇ ਜਗਤ ਦੇ ਮੂਲ ਪਰਮੇਸ਼ਰ ਦੀ ਵਿਚਾਰ ਕਰਦਾ ਹੈ, ਉਹੀ ਮਨੁੱਖ ਗਿਆਨੀ ਹੈ। ਸ਼ਲੋਕ। ਆਵਣ ਆਏ ਸ੍ਰਿਸ਼ਟ ਮੇ ਬਿਨ ਬੂਝੇ ਪਸੂ ਢੋਰ, ਨਾਨਕ ਗੁਰਮੁਖ ਸੋ ਬੁਝੈ ਜਾ ਕੇ ਭਾਗ ਮਥੋਰ। ਸੰਸਾਰ ਵਿੱਚ ਕਈ ਜੀਵ ਜੰਮਦੇ ਹਨ, ਪਰ ਜ਼ਿੰਦਗੀ ਦਾ ਸਹੀ ਰਾਹ ਸਮਝੇ ਬਿਨਾਂ ਉਹ ਡੰਗਰ ਹੀ ਬਣੇ ਰਹਿੰਦੇ ਹਨ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਿਸ ਦੀ ਕਿਸਮਤ ਚਮਕ ਪੈਂਦੀ ਹੈ, ਉਹ ਗੁਰੂ ਦੇ ਸਨਮੁਖ ਹੋ ਕੇ ਜ਼ਿੰਦਗੀ ਦਾ ਸਹੀ ਰਾਹ ਸਮਝ ਜਾਂਦਾ ਹੈ। ਪੌੜੀ। ਯਾ ਜੁਗ ਮੇ ਏਕੇ ਕੋ ਆਇਆ, ਜਨਮਤ ਮੋਇਓ ਮੋਹਣੀ ਮਾਇਆ। ਗਰਭ ਕੁੰਟ ਮੈਂ ਉਠ ਤਪ ਕਰਤੇ, ਸਾਸ ਸਾਸ ਸਿਮਰਤ ਪ੍ਰਭ ਰਹਤੇ। ਉਰਜ ਪਰੇ ਜੋ ਛੋੜ ਛਡਾਣਾ, ਦੇਵਨ ਹਾਰ ਮਨੇ ਬਿਸਰਾਨਾ।
ਧਾਰੋ ਕਿਰਪਾ ਜਿਸੇ ਗੁਸਾਈ, ਏ ਤੁਤ ਨਾਨਕ ਤਿਸ ਬਿਸਰੈ ਨਾਹੀ। ਇਸ ਸੰਸਾਰ ਵਿੱਚ ਮਨੁੱਖ ਪਰਮਾਤਮਾ ਦੀ ਬੰਦਗੀ ਵਾਸਤੇ ਆਉਂਦਾ ਹੈ, ਪਰ ਜੰਮਦੇ ਹੀ ਇਸ ਨੂੰ ਠੱਗਣੀ ਮਾਇਆ ਆਪਣੇ ਮੋਹ ਵਿੱਚ ਠੱਗ ਲੈਂਦੀ ਹੈ। ਜੀਵ ਮਾਂ ਦੀ ਕੁੱਖ ਵਿੱਚ ਪੁੱਠਾ ਲਟਕ ਕੇ ਪਰਮਾਤਮਾ ਦੀ ਤਪੱਸਿਆ ਕਰਦਾ ਹੈ। ਉੱਥੇ ਉਹ ਹਰੇਕ ਸੁਆਸ ਨਾਲ ਪ੍ਰਭੂ ਨੂੰ ਸਿਮਰਦਾ ਰਹਿੰਦਾ ਹੈ, ਪਰ ਸੰਸਾਰ ਦੇ ਪਦਾਰਥਾਂ ਵਿੱਚ ਉਲਝ ਜਾਂਦਾ ਹੈ। ਜਿਨ੍ਹਾਂ ਨੂੰ ਉਸ ਨੇ ਛੱਡ ਜਾਣਾ ਹੈ, ਉਹ ਦੇਣ ਵਾਲੇ ਪ੍ਰਭੂ ਨੂੰ ਮਨ ਵਿੱਚੋਂ ਭੁਲਾ ਦਿੰਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਿਸ ਉੱਤੇ ਪਰਮਾਤਮਾ ਮਿਹਰ ਕਰਦਾ ਹੈ, ਉਸ ਨੂੰ ਲੋਕ ਪਰਲੋਕ ਵਿੱਚ ਨਹੀਂ ਵਿਸਰਦਾ। ਸ਼ਲੋਕ। ਆਵਤ ਹੁਕਮੇ ਬਿਨਾਸ ਹੁਕਮੇ, ਆਗਿਆ ਭਿੰਨ ਨ ਕੋਇ। ਆਵਣ ਜਾਣਾ ਤੇ ਮਿਟੈ, ਨਾਨਕ ਜੇ ਮਨ ਸੋਏ। ਪਰਮਾਤਮਾ ਦੇ ਹੁਕਮ ਵਿੱਚ ਜੀਵ ਜੰਮਦਾ ਹੈ, ਹੁਕਮ ਵਿੱਚ ਮਰਦਾ ਹੈ। ਕੋਈ ਵੀ ਜੀਵ ਉਸ ਦੇ ਹੁਕਮ ਦੀ ਅਦੂਲੀ ਨਹੀਂ ਕਰ ਸਕਦਾ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਿਸ ਦੇ ਮਨ ਵਿੱਚ ਅਕਾਲ ਪੁਰਖ ਪ੍ਰਭੂ ਵਸਦਾ ਹੈ, ਉਸ ਦਾ ਜਨਮ ਮਰਨ ਮੁੱਕ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।